ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਬੱਚੀ ਹੈ ਜੀ ਮਸਕਾਨ ਗੁਲਾਟੀ 10th ਪਾਸ ਕੀਤੀ ਹੋਈ ਆ ਮੰਮੀ ਦੀ ਵੀ ਡੈਥ ਹੋ ਗਈ ਪਾਪਾ ਦੀ ਵੀ ਡੈਥ ਹੋ ਗਈ ਮੈਰਿਜ ਕੀਤੀ ਸੀ ਉੱਥੋਂ ਵੀ ਅਲੱਗ ਹੋ ਗਈ ਡਿਵੋਰਸ ਹੋ ਗਿਆ ਕਿ ਬੱਚਾ ਇਹਦਾ ਬੇਟਾ ਉਹ ਵੀ ਉਹਨਾਂ ਦੇ ਕੋਲੇ ਆ ਉੱਥੇ ਹੁਣ ਮਾਮੇ ਲੈ ਕੇ ਆਏ ਨੇ ਅੱਜ ਸਾਡੇ ਕੋਲੇ ਮਾਮੇ ਧਰਮਕੋਟ ਰਹਿੰਦੇ ਆ ਇਹ ਆਪਣੀ ਮਾਸੀ ਦੇ ਕੋਲੇ ਕੋਰਟੀ ਸੇਖਾਂ ਰਹਿੰਦੀ ਆ ਮੋਰਾ ਉੱਥੇ ਵਿਆਹੀ ਹੋਈ ਸੀ ਮਾਸੀ ਉਹ ਰਿਸ਼ਤਾ ਲੈ ਕੇ ਗਈ ਸੀ ਆਪਣੇ ਪਿੰਡ ਦੇ ਵਿੱਚ ਪਰ ਹੁਣ ਭੈਣ ਨੂੰ ਕੋਈ ਸੋਝੀ ਹੋਈ ਨਹੀਂ ਆਪਣੇ ਆਪ ਦੀ 10ਵੀਂ ਤਿੱਕਰ ਬਹੁਤ ਹੁਸ਼ਿਆਰ ਸੀ ਪੜ੍ਹਾਈ ਦੇ ਵਿੱਚ ਵੀ ਬਹੁਤ ਹੁਸ਼ਿਆਰ ਸੀ ਮੁਸਕਾਨ ਪਰ ਅੱਜ ਆਪਣੇ ਆਪ ਦੀ ਵੀ ਸੋਝੀ ਮੁੱਕੀ ਪਈ ਹੈ ਤਾਂ ਇੱਕ ਸਾਲ ਤਿੰਨ ਸਾਲ ਪਹਿਲਾਂ ਬਾਪ ਚਲਾ ਗਿਆ ਇਸ ਦੁਨੀਆ ਤੋਂ ਫਿਰ ਸਾਲ ਪਹਿਲਾਂ ਕਿ ਇਹ ਵੈਨ ਦੇ ਦਿਨਾਂ ਦੇ ਵਿੱਚ ਹੀ ਮਾਂ ਵੀ ਤੁਰ ਗਈ। ਉਹਨਾਂ ਨੇ ਵੀ ਦੱਸਦੇ ਆ ਬਾਈ ਜੀ ਹੁਣੀ ਅਡਾਪਟ ਕੀਤਾ ਸੀ ਮਸਕਾਨ ਨੂੰ। ਉਹਨਾਂ ਦੇ ਬੱਚਾ ਨਹੀਂ ਸੀ ਹੋਇਆ। ਉਹਨਾਂ ਨੇ ਵੀ ਜਦੋਂ 60-62 ਸਾਲ ਦੀ ਉਮਰ ਹੋ ਗਈ ਦੋਨਾਂ ਦੀ ਜ਼ਮੀਨ ਦੇਰਾਰ ਸੀਗੀ ਪ੍ਰਾਪਰਟੀ ਸੀਗੀ ਤੇ ਉਹਨਾਂ ਨੇ ਇਸ ਬੱਚੀ ਨੂੰ ਅਡਾਪਟ ਕਰ ਲਿਆ। ਇਹਨੂੰ ਪਾਲਿਆ ਪੜਾਇਆ ਲਿਖਾਇਆ। ਉਹਨਾਂ ਦੀਆਂ ਸਾਰੀਆਂ ਉਮੀਦਾਂ ਸਾਰੇ ਸੁਪਨੇ ਸਾਰੀਆਂ ਸਦਰਾ ਮੁਸਕਾਨ ਨਾਲ ਜੁੜੀਆਂ ਹੋਈਆਂ ਸੀ ਵੀ ਚਲੋ ਸਾਡੀ ਤੇ ਹੁਣ ਸਾਨੂੰ ਬੜਾਪੇ ਦੇ ਸੰਭੂਗੀ ਨਾਲੇ ਸਾਡਾ ਜਿਹੜਾ ਸਾਰੀ ਉਮਰ ਦਾ ਕਮਾਇਆ ਹੋਇਆ ਧਨ ਨਾ ਜਾਂ ਜ਼ਮੀਨ ਜਾਇਦਾਦ ਤਾਂ ਉਹਨੂੰ ਸੰਭੂਗੀ ਕੁਦਰਤ ਨੇ ਆਪਣਾ ਕੰਮ ਕੀਤਾ ਜਦੋਂ ਸੋਝੀ ਆਈ ਪੌਣੀ ਸੀ 18-20 ਸਾਲ ਦੀ ਉਮਰ ਹੋਈ ਤਾਂ ਮੈਂਟਲੀ ਅਫਸੈਟ ਹੋ ਗਈ ਮੁਸਕਾਨ ਸਟੋਨਸ ਤੇ ਦਵਾਈਆਂ ਚੱਲ ਪਈਆਂ ਵਿਆਹ ਕਰਤਾ ਵਿਆਹ ਵੀ ਬੜੀ ਵਧੀਆ ਕੀਤਾ ਸਭ ਕੁਝ ਪਰ ਜਦ ਕਰੀ ਦਿਮਾਗੀ ਹਾਲਤیں ਨਹੀਂ ਵਿਗੜਨ ਲੱਗ ਗਈ ਉਹਨਾਂ ਨੇ ਵੀ ਛੱਡਤਾ ਸਹੁਰਿਆਂ ਨੇ ਜੀ ਬੇਟਾ ਹੋ ਗਿਆ ਇੱਕ ਬੇਟਾ ਕਿੰਨੇ ਸਾਲ ਦਾ ਜੀ ਇਹਦਾ 100 ਸਾਲ ਦਾ ਜਿਸ 100 ਦਾ ਬੇਟਾ ਸਸੇ ਪਰ ਪੁੱਤ ਠੀਕ ਹੈ ਤੂੰ ਤੇਰਾ ਕੀ ਨਾਮ ਆ ਕੀ ਨਾ ਤੇਰਾ ਤੇਰਾ ਨਾਮ ਪਤਾ ਹੀ ਨਹੀਂ ਤੈਨੂੰ ਆ ਜਾ ਘਰ ਮੇਰੀ ਤੇ ਗੱਲ ਸੁਣ ਮੇਰੀ ਉਰਿਆ ਵਾਟ ਯੂਰ ਨੇਮ ਸੋਨਲ ਸੋਨਲ ਹੈਲੋ ਸੋਨਲ ਹਾਊ ਆਰ ਯੂ ਹੈਲੋ ਪਲੀਜ਼ ਸਟੈਂਡ ਅਪ ਪਲੀਜ਼ ਆ ਜਾ ਆ ਜਾ ਉੱtre ਥੱਲੇ ਉੱtre ਆ ਜਾ ਆ ਜਾ ਆ ਜਾ Xerox coffee ਆ ਯਾਰ ਕਾਪੀ ਦੋਨੋ ਪਰ ਇਹਨਾਂ ਨੇ ਉਹਦਾ ਨੇ ਐਨਕ ਨਹੀਂ ਲੱਗੀ ਹੋਈ ਇਹਨਾਂ ਦੇ ਲੱਗੀ ਹੋਈ ਆ ਆ ਜਾਓ ਆ ਜਾ ਉਤਰਿਆ ਥੱਲੇ ਆ ਜਾ ਉਸ ਕਾ ਨਾ نیچے ਉਤਰ ਆ ਬੇਟਾ ਆ ਜਾਓ ਆ ਜਾ ਉਤਰਿਆ ਨੀਚੇ ਬਲਾ ਨੇ ਵੀ ਮੈਂ ਆਓ ਆ ਦੀਦੀ ਆ ਗਈ ਨਵਦੀਪ ਦੀਦੀ ਇਹ ਕੌਣ ਇਹਦਾ ਨਾਮ ਪਤਾ ਕੀ ਆ ਨਵਦੀਪ ਦੀਦੀ ਇਹ ਨਵਦੀਪ ਆ ਮੇਰੀ ਭੈਣ ਆ ਇਹ ਤੂੰ ਵੀ ਮੇਰੀ ਭੈਣ ਹੈ ਨਾ ਨਿਊ ਵਟਸਐਪ ਸੋਨਰ ਤੇ ਨਿੰਰਲਸ ਤੇਰਾ ਨਾਮ ਮੁਸਕਾਨ ਹੈ ਤੇਰਾ ਨਾਮ ਮੁਸਕਾਨ ਯੈਸ ਠੀਕ ਹੈ ਮੁਸਕਾਨ ਤੂੰ ਸਟੱਡੀ ਕਿੰਨੀ ਕੀਤੀ ਹੋਈ ਆ 10th 10th ਕਿਤੇ ਕਿਹੜੇ ਸਕੂਲ ਚ ਕਿਹੜੇ ਸਕੂਲ ਚ ਕੀਤੀ ਸੀ ਹਾਂ ਕਿਹੜੇ ਸਕੂਲ ਚ ਕੀਤੀ ਸੀ 10th ਆ ਨਾ ਚੱਪਲ ਪਾ ਲੈ ਕਿਹੜੇ ਸਕੂਲ ਚ ਕੀਤੀ ਸੀ ਮੁਸਕਾਨ ਇੱਕ ਗੁੜੀਏ ਇਕ ਕੁੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸਚ ਜਿਗਰ ਸਚ ਹੈ ਪੀ ਸਚ ਨਾਨਕ ਹੋਸੀ ਭੀ ਸਚ ਮੇਰ ਪਰੇ ਹੱਥ ਰੱਖੇ ਰਿਹਾ ਸਤਿ ਗੁਰੂ ਸਾਹਿਬ ਕਿਰਪਾ ਕਰੇ ਭਗਵਾਨ ਜੀ ਮੇਰ ਕਰਿਓ ਉਹ ਭਗਵਾਨ ਨੇ ਤੁਹਾਡੀ ਡਿਊਟੀ ਲਈ ਹੈ ਤੁਹਾਡੀ ਭੈਣ ਦਾ ਚਲੇ ਜਾਣਾ ਤੁਹਾਡੇ ਜੀਜਾ ਜੀ ਦਾ ਚਲੇ ਜਾਣਾ ਇਸ ਦੁਨੀਆ ਤੋਂ ਤੇ ਤੁਹਾਨੂੰ ਇਸ ਰੱਬ ਵਰਗੀ ਤੀਤ ਦੀ ਜ਼ਿੰਮੇਵਾਰੀ ਮਿਲੀ ਹੈ ਸੇਵਾ ਕਰਨ ਦੀ। ਹੋਰਲ ਸੇਵਾ ਕੋਈ ਗੱਲ ਨਹੀਂ ਅਸੀਂ ਵੀ ਤੁਹਾਡੇ ਨਾਲ ਆ ਅਸੀਂ ਪੂਰੀ ਸਪੋਰਟ ਕਰਾਂਗੇ। ਇਹਨੂੰ ਇੱਥੇ ਕੁਝ ਦਿਨ ਰੱਖਣਾ ਪਊ ਨਾਲ ਇੱਕ ਜਣੇ ਨੂੰ ਰੁਕਣਾ ਪਊ ਮੈਂਬਰ ਨੂੰ ਫੈਮਿਲੀ ਦੇ ਨੂੰ। ਆਪਾਂ ਵਾਹਿਗੁਰੂ ਕਿਰਪਾ ਕਰਨ ਤੇ ਬਿਲਕੁਲ ਠੀਕ ਹੋ ਜਾਊਗੀ। ਪਰ ਫੀਜ਼ਾਸ ਵਾਚਸ ਇਹ ਮੈਡੀਸਿਨਾਂ ਜਿਹੜੀ ਲਾਈਫਟਾਈਮ ਚੱਲਣੀਆਂ ਕਿਉਂਕਿ ਇਹ ਹੈਰਿਡਿਟੀ ਪ੍ਰੋਬਲਮ ਆ ਬਲੱਡ ਦੇ ਵਿੱਚ ਆ। ਤੇ ਇਹਦੇ ਵਾਸਤੇ ਕੀ ਹੁੰਦਾ ਬ੍ਰੇਨ ਦੇ ਕੁਝ ਕੈਮੀਕਲ ਨੇ ਜਿਹੜੇ ਮਿਕਸ ਹੋ ਜਾਂਦੇ ਜਾਂ ਉੱਪਰ ਥੱਲੇ ਹੋ ਜਾਂਦੇ ਆ ਜਿਹਦੇ ਨਾਲ ਇਹਦੀ ਖੁਸ਼ੀ ਗਮੀ ਹਾਸੇ ਖਿੱਡੇ ਸਭ ਪਤਾ ਨਹੀਂ ਚੱਲ ਰਿਹਾ ਇਹਨੂੰ ਕੁਛ ਵੀ ਮੈਨਿਕਵੈਂਟਰੀ ਕੁਆਲਿਟੀ ਇਹ ਜਦੋਂ ਬੱਚੇ ਨੂੰ ਖੂਨ ਦੇ ਵਿੱਚ ਬਿਮਾਰੀ ਲੱਗਦੀ ਹੈ ਨਾ ਮਾਂ ਪਿਓ ਨੂੰ ਜਦਾਦੇ ਦਾਦੀ ਨੂੰ ਨਾਨੇ ਨਾਨੀ ਨੂੰ ਕਿਸੇ ਨੂੰ ਹੁੰਦੀ ਹੈ 18 19 ਸਾਲ ਦੀ ਉਮਰ ਤੇ ਜਾ ਕੇ ਜਦੋਂ ਬੱਚਾ ਜਵਾਨ ਹੋਣ ਲੱਗ ਜਾਂਦਾ ਉਦੋਂ ਇਹ ਚੀਜ਼ਾਂ ਬਾਹਰ ਆ ਜਾਂਦੀਆਂ ਬਿਮਾਰੀ ਦੇ ਰੂਪ ਚ ਨਿਕਲ ਕੇ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਇਹ ਕੋਈ ਟੈਨਸ਼ਨ ਲੈ ਗਈ ਜਾਂ ਕੋਈ ਹੋਰ ਹੋ ਗਿਆ ਪਰ ਹੈ ਇਹ ਬਲੱਡ ਦੇ ਵਿੱਚ ਆਈ ਹੋਈ ਬਿਮਾਰੀ ਹੈ ਇਹਦੇ ਜੀਨਸ ਤੇ ਰਹੀਆਂ ਨੂੰ ਮਿਲੀ ਹੋਈ ਬਿਮਾਰੀ ਆ ਬਾਕੀ ਸੌਰੇ ਵੀ ਨਹੀਂ ਨਾ ਚੰਗੇ ਮਿਲੇ ਇਹਨੂੰ ਆ ਫਿਰ ਉਹਦਾ ਇੱਕ ਨਾ ਭੈਣੇ ਐਕਚੁਅਲੀ ਵਿੱਚ ਇਹ ਉਦੋਂ ਠੀਕ ਨਹੀਂ ਸੀ ਉਦੋਂ ਹੀ ਪ੍ਰੋਬਲਮ ਆ ਰਹੀ ਸੀ ਇਹਨੂੰ ਵਿਆਹ ਤੋਂ ਪਹਿਲਾਂ ਵੀ ਇਹਨੂੰ ਥੋੜੀ ਥੋੜੀ ਪ੍ਰੋਬਲਮ ਆ ਰਹੀ ਸੀ ਹੁਣ ਆਪਾਂ ਨੂੰ ਕੀ ਹੁੰਦਾ ਆਪਾਂ ਨੂੰ ਇਲਾਜ ਕਰ ਦਨ ਚੱਲ ਆਪਾਂ ਵਿਆਹ ਕਰ ਦਿੰਦੇ ਆ ਵੀ ਸ਼ਾਇਦ ਇਹ ਠੀਕ ਹੋ ਜਾਊਗੀ ਵਿਆਹ ਤੋਂ ਬਾਅਦ ਹਨਾ ਪੇਸ਼ੇ ਨੂੰ ਤੁਸੀਂ ਚੱਲ ਸਕਦੇ ਹੋ ਤੁਹਾਡਾ ਬਲੱਡ ਦਾ ਸੌਰੇ ਕਾ ਤੋਂ ਝੱਲਣਗੇ ਅੱਜਕੱਲ ਤਾਂ ਚੰਗੇ ਭਲੇ ਰਿਸ਼ਤੇਦਾਰ ਨਹੀਂ ਚੱਲਦੇ ਇਹ ਬੱਚੀ ਹੈ ਜੀ ਮੁ ਅੰਤਪਾਸ ਕੀਤੀ ਹੋਈ ਆ ਮੰਮੀ ਦੀ ਵੀ ਡੈਥ ਹੋ ਗਈ ਪਾਪਾ ਦੀ ਵੀ ਡੈਥ ਹੋ ਗਈ ਮੈਰਿਜ ਕੀਤੀ ਸੀ ਉੱਥੋਂ ਵੀ ਅਲੱਗ ਹੋ ਗਈ ਡਿਵੋਰਸ ਹੋ ਗਿਆ ਇੱਕ ਬੱਚਾ ਇਹਦਾ ਬੇਟਾ ਉਹ ਵੀ ਉਹਨਾਂ ਦੇ ਕੋਲੇ ਆ ਉੱਥੇ ਹੁਣ ਮਾਮੇ ਲੈ ਕੇ ਆਏ ਨੇ ਅੱਜ ਸਾਡੇ ਕੋਲੇ ਮਾਮੇ ਧਰਮਕੋਟ ਰਹਿੰਦੇ ਆ ਇਹ ਆਪਣੀ ਮਾਸੀ ਦੇ ਕੋਲੇ ਕੋਰਟੀ ਸੇਖਾਂ ਰਹਿੰਦੀ ਆ ਮੁਹਾਰਾ ਉੱਥੇ ਵੀ ਆਈ ਹੋਈ ਸੀ ਮਾਸੀ ਹੋਰ ਰਿਸ਼ਤਾ ਲੈ ਕੇ ਗਈ ਸੀ ਆਪਣੇ ਪਿੰਡ ਦੇ ਵਿੱਚ ਪਰ ਹੁਣ ਭੈਣ ਨੂੰ ਕੋਈ ਸੋਝੀ ਹੋਈ ਨਹੀਂ ਆਪਣੇ ਆਪ ਦੀ 10ਵੀ ਤੱਕਰ ਬਹੁਤ ਹੁਸ਼ਿਆਰ ਸੀ ਪੜ੍ਹਾਈ ਦੇ ਵਿੱਚ ਵੀ ਬਹੁਤ ਹੁਸ਼ਿਆਰ ਸੀ ਮਸਕਾਨ ਪਰ ਅੱਜ ਆਪਣੇ ਆਪ ਦੀ ਵੀ ਸੋਝੀ ਮੁੱਕੀ ਪਈ ਹੈ ਤਾਂ ਇੱਕ ਸਾਲ ਤਿੰਨ ਸਾਲ ਪਹਿਲਾਂ ਬਾਪ ਚਲਾ ਗਿਆ ਇਸ ਦੁਨੀਆ ਤੋਂ ਫਿਰ ਸਾਲ ਪਹਿਲਾਂ ਕਰੀਬ ਇੰਨੇ ਕੁ ਦਿਨਾਂ ਦੇ ਵਿੱਚ ਹੀ ਮਾਂ ਵੀ ਤੁਰ ਗਈ ਉਹਨਾਂ ਨੇ ਵੀ ਦੱਸਦੇ ਆ ਬਾਈ ਜੀ ਹੁਣੀ ਅਡਾਪਟ ਕੀਤਾ ਸੀ ਮੁਸਕਾਨ ਨੂੰ ਉਹਨਾਂ ਦੇ ਬੱਚਾ ਨਹੀਂ ਸੀ ਹੋਇਆ ਉਹਨਾਂ ਨੇ ਵੀ ਜਦੋਂ 60 62 ਸਾਲ ਦੀ ਉਮਰ ਹੋ ਗਈ ਦੋਨਾਂ ਦੀ ਜ਼ਮੀਨ ਦੇ ਰਾਰ ਸੀਗੀ ਪ੍ਰਾਪਰਟੀ ਸੀਗੀ ਤੇ ਉਹਨਾਂ ਨੇ ਇਸ ਬੱਚੀ ਨੂੰ ਅਡਾਪਟ ਕਰ ਲਿਆ ਇਹਨੂੰ ਪਾਲਿਆ ਪੜਾਇਆ ਲਿਖਾਇਆ ਉਹਨਾਂ ਦੀਆਂ ਸਾਰੀਆਂ ਉਮੀਦਾਂ ਸਾਰੇ ਸੁਪਨੇ ਸਾਰੀਆਂ ਸਦਰਾ ਮੁਸਕਾਨ ਨਾਲ ਜੁੜੀਆਂ ਹੋਈਆਂ ਸੀ ਵੀ ਚਲੋ ਸਾਡੀ ਤੇ ਹੁਣ ਸਾਨੂੰ ਬੜਾਪੇ ਦੇ ਸੰਭੂਗੀ ਨਾਲੇ ਸਾਡਾ ਜਿਹੜਾ ਸਾਰੀ ਉਮਰ ਦਾ ਕਮਾਇਆ ਹੋਇਆ ਧਨ ਜਾਂ ਜ਼ਮੀਨ ਜਾਇਦਾਦ ਤਾਂ ਉਹਨੂੰ ਸੰਭੂਗੀ ਪਰ ਕੁਦਰਤ ਨੇ ਆਪਣਾ ਕੰਮ ਕੀਤਾ ਜਦੋਂ ਸੂਝੀ ਆਈ ਪੌਣੀ ਸੀ 18-20 ਸਾਲ ਦੀ ਉਮਰ ਹੋਈ ਫਿੰਗਰਸ ਤਾਂ ਮੈਂਟਲੀ ਅਫਸੈਟ ਹੋ ਗਈ ਮਸਕਾਨ ਸਿਸਟਮਸ ਤੇ ਦਵਾਈਆਂ ਚੱਲ ਪੀਆਂ ਵਿਆਹ ਕਰਤਾ ਵਿਆਹ ਵੀ ਬੜੀ ਵਧੀਆ ਕੀਤਾ ਸਭ ਕੁਝ ਪਰ ਜਦ ਤੱਕ ਇਹ ਦਿਮਾਗੀ ਹਾਲਤੇ ਨਹੀਂ ਵਿਗੜਨ ਲੱਗ ਗਈ ਉਹਨਾਂ ਨੇ ਵੀ ਛੱਡ ਤਾ ਸਹੁਰਿਆਂ ਨੇ ਜੀ ਬੇਟਾ ਹੋ ਗਿਆ ਇੱਕ ਬੇਟਾ ਕਿੰਨੇ ਸਾਲ ਦਾ ਜੀ ਇਹਦਾ 10 ਸਾਲ ਤੋਂ ਅੰਦਰ ਜਿਸਮ ਦਾ 2.5 ਸਾਲ ਦਾ ਬੇਟਾ ਹੋ ਗਿਆ ਉਹਦਾ ਕੀ ਨਾਮ ਹੈ? ਦਮੂ ਸਾਹਿਬ ਇਹ ਤਾਂ ਉਸ ਨੂੰ ਮਿਲਣ ਨਹੀਂ ਦਿੱਤਾ ਜੀ। ਮਿਲਣ ਨਹੀਂ ਦਿੱਤਾ ਜੀ। ਅਸੀਂ ਉਹਨੂੰ ਮਿਲਣ ਨਹੀਂ ਦਿੱਤਾ। ਬੁਲਾਉਂਦੇ ਨਹੀਂ। ਬੇਟੇ ਨੂੰ ਮਿਲਣ ਵੀ ਨਹੀਂ ਦਿੱਤਾ ਸਾਰੇ ਪਰਿਵਾਰ ਨੇ ਉੱਥੇ ਬੇਟਾ ਆਪਣੇ ਦਾਦੇ-ਦਾਦੀ ਕੋਲੇ ਹੀ ਆ। ਤੇ ਹੁਣ ਮੁਸਕਾਨ ਤੇ ਤੁਸੀਂ ਹਾਲਾਤ ਦੇਖ ਹੀ ਰਹੇ ਹੋ ਕੀ ਬਣੇ ਪਏ ਆ। ਛੇਹਰੀ ਪ੍ਰਾਪਰਟੀ ਵੀ ਹੈਗੀ ਆ, ਜ਼ਮੀਨ ਦੇ ਟੱਤ ਵੀ ਹੈਗੀ ਆ ਪਰ ਕਰਨਾ ਕੀ ਆ ਸਭ ਕੁਝ ਜਦੋਂ ਦਿਮਾਗ ਦੀ ਸੋਝੀ ਹੋ ਨਹੀਂ ਰਹੀ ਸਦਬੁੱਧੀ ਨਹੀਂ ਰਹੀ ਮਸਕਾਨ ਨੂੰ ਤੁਹਾਡੀ ਕੀਤੀ ਹੋਈ ਦੁਆ ਠੀਕ ਕਰ ਸਕਦੀ ਹੈ ਦਵਾਈ ਤਾਂ ਬੇਅਸਰ ਹੋਈ ਪਈ ਹੈ ਜਨ ਕੀ ਅਰਦਾਸ ਵਿਰਤੀ ਨਾ ਜਾਵੇ ਤੁਹਾਡੀ ਕੀਤੀ ਅਰਦਾਸ ਖਾਲੀ ਨਹੀਂ ਜਾਣੀ ਜਰੂਰ ਇਸਤੀ ਵਾਸਤੇ ਅਰਦਾਸ ਕਰਿਓ ਅਸੀਂ ਤਾਂ ਚਿਹਰਾ ਬਲਰ ਕੀਤਾ ਉਹ ਕਿਹੜੇ ਯੰਗ ਕੁੜੀ ਹੈ ਨੌਜਵਾਨ ਆ ਪਰ ਇਹਦੇ ਚਿਹਰੇ ਦੀ ਮਾਸੂਮੀਅਤ ਜਿਹੜੀ ਅਸੀਂ ਦੇਖ ਪਾ ਰਹੇ ਆ ਉਹ ਦੇਖ ਕੇ ਆਪਣੇ ਆਪ ਨੂੰ ਬੜਾ ਦੁੱਖ ਲੱਗਿਆ ਵੀ ਕਿੰਨੀ ਹੌਣ ਹਾਰਸੀਅਤ ਈ ਕਿੰਨੀ ਹੁਸ਼ਿਆਰਸੀਅਤ ਈ ਕਿੰਨੀਆਂ ਮਾਪੇ ਬਾਪ ਨੂੰ ਪੁੰਡੇ ਬਾਰੇ ਉਹਨਾਂ ਨੇ ਅਡਾਪਟ ਕੀਤਾ ਇਹਨੂੰ ਕਿੰਨੀਆਂ ਉਮੀਦਾਂ ਸੀ ਉਹਨਾਂ ਨੂੰ ਪਰ ਸਭ ਕੁਝ ਮਿੱਟੀ ਹੋ ਗਿਆ ਉਹ ਦੋਨੋਂ ਬਜ਼ੁਰਗ ਮਾਂ ਬਾਪ ਵੀ ਇਹਦੀ ਇਸ ਹਾਲ ਤਰੂਣਾ ਦੇਖਦੇ ਹੋਏ ਨਾ ਚੱਲਦੇ ਹੋਏ ਦੁਨੀਆ ਤੋਂ ਤੁਰ ਗਏ ਮਾਮੇ ਦੱਸ ਦਿਆ ਵੀ ਇਸ ਬੱਚੀ ਦਾ ਇਨਾ ਦਿਮਾਗ ਸੀ ਇੰਨੀ ਪੜ੍ਹਾਈ ਦੇ ਵਿੱਚ ਤੇਜ ਸੀ ਇਹ ਅੱਬਲ ਆਉਂਦੀ ਸੀ ਆਪਣੇ ਸਕੂਲ ਕਲਾਸ 'ਚ ਪਰ ਅੱਜ ਆਪਣੇ ਹੱਥ ਨਾਲੀ ਬਸ ਖਿੱਡੀ ਜਾਂਦੀ ਐ ਇਦਾਂ ਇਦਾਂ ਹੀ ਕਰੀ ਜਾਂਦੀ ਐ ਬਸ ਪਤਾ ਨਹੀਂ ਆਪਣੇ ਹੱਥ ਦੀਆਂ ਕਿਹੜੀਆਂ ਲਖੀਰਾਂ ਨੂੰ ਪੜਨ ਦੀ ਕੋਸ਼ਿਸ਼ ਕਰ ਰਹੀ ਐ ਮਸਕਾਰ ਜਿਹੜੀ ਸਾਨੂੰ ਵੀਡੀਓ ਭੇਜੀ ਐ ਤੁਸੀਂ ਦੇਖੋ ਵੀਡੀਓ 'ਚ ਕਿੰਨਾ ਜਿਆਦਾ ਅਗਰੈਸਿਵ ਹੋ ਰਹੀ ਸੀ ਮਸਕਾਨ ਕੋਟ ਇਸੇ ਖਾਤੋਂ ਲੈ ਕੇ ਆਇਆ ਸਾਡੇ ਨਾਲ ਸੇਵਾਦਾਰ ਨੇ ਮੰਗੂ ਵੀਰਾ ਤੇ ਇਹ ਵੀਰ ਨੇ ਸਾਡੇ ਨਾਲ ਹੁਣ ਕੈਂਪ ਤੇ ਆਏ ਸੀ ਉਸ ਦਿਨ ਗੱਲ ਕਰਕੇ ਗਏ ਸੀ ਵੀਰੇ ਹੁਣ ਨਾਲ ਵੀ ਸਾਡੀ ਗੱਲ ਹੋਈ ਸੀ ਇਹਨਾਂ ਨੇ ਦੱਸਿਆ ਵੀ ਬੇਟੀ ਆ ਉਹਦੀ ਹਾਲਤ ਬਹੁਤ ਖਰਾਬ ਆ ਵਿਉਦਾ ਕੋਈ ਹਿਲਾ ਹੋਵੇ ਜੇ ਕੋਈ ਠੀਕ ਹੋ ਜਵੇ ਕਿਸੇ ਤਰੀਕੇ ਤਾਂ ਅੱਜ ਫਿਰ ਤੁਹਾਡਾ ਕੀ ਨਾਂ ਜੀ ਨਰਿੰਦਰ ਗਰੋਵਰ ਨਰਿੰਦਰ ਗਰੋਵਰ ਜੀ ਬਰਿੰਦਰ ਬਰਿੰਦਰ ਗਰੋਵਰ ਜੀ ਤੁਹਾਡਾ ਪਹਿਨ ਜੀ ਪੂਰਨ ਗਰੋਵਰ ਇਹ ਤਿੰਨੋਂ ਮਾਮੇ ਤੇ ਮਾਮੀ ਤੇ ਨਾਲ ਸਾਡੇ ਮੰਗੂ ਵੀਰ ਜੀ ਇਸ ਧੀ ਨੂੰ ਲੈ ਕੇ ਬਨੁਖਤਾਰੀ ਸੇਵਾ ਪਰਿਵਾਰ ਚ ਆਏ ਨੇ ਇੱਥੇ ਹੁਣ ਬੱਚੀ ਨੂੰ ਅਸੀਂ ਐਡਮਿਟ ਕਰਾਂਗੇ ਇਹਨਾਂ ਦੇ ਨਾਲ ਇੱਕ ਜਾਣਾ ਕੌਣ ਰਹੂਗਾ ਜੀ ਕਿੰਨੇ ਰਵਾਂਗੇ ਨਹੀਂ ਅੱਜ ਕੌਣ ਰਹੂਗਾ ਕਿੰਨੇ ਰਵਾਂਗੇ ਮਾਮਾ ਮਾਮੀ ਇੱਥੇ ਅੱਜ ਰੁਕਣਗੇ ਪੀਜ਼ਾਸ ਬਸ ਅਰਦਾਸ ਕਰਿਓ ਇਸਤੇ ਵਾਸਤੇ ਵੀਰ ਠੀਕ ਹੋਵੇ ਜਲਦੀ ਜਲਦੀ ਆਪਣੀ ਔਰਲ ਸਮਝ ਆਪਣੀ ਸੋਜੀ ਇਹਨੂੰ ਵਾਪਸ ਮਿਲੇ ਇੰਗਲਿਸ਼ ਦੇ ਵਿੱਚ ਹੀ ਬਸ ਕੁਝ ਬੋਲੀ ਜਾਂਦੀ ਹੈ ਕੁਝ ਆਪਣੀ ਵਰਡ ਆਪਣੇ ਜੀਵਾਨ ਤੋਂ ਇਦਾਂ ਕੱਲੀ ਬੋਲੀ ਜਾਂਦੀ ਹੈ ਬਸ ਜਰੂਰ ਅਦਾਸ ਬੇਨਤੀ ਕਰਿਓ ਮੁਸਕਾਨ ਗੁਲਾਟੀ ਵਾਸਤੇ ਤੇ ਇਹਦੇ ਪਿੱਛੇ ਪਰਿਵਾਰ ਵਾਸਤੇ ਵਾਹਿਗੁਰੂ